ਹਾਂਜੀ ਮਿੱਤਰੋ, ਕੀ ਹਾਲ ਚਾਲ? comment ਕਰਕੇ ਦੱਸ ਦਿਆ ਕਰੋ। ਤੇ ਅੱਜ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ ਮੈਂ ਤੁਹਾਡੇ ਨਾਲ। ਪਹਿਲਾਂ ਇੰਟਰੋ ਦੇਖੋ, ਫੇਰ ਕਰਦੇ ਹਾਂ।
ਉਹਨੇ ਵੀਡੀਓ ਲੀਕ ਕੀਤੀ ਆਪਣੀ, ਕੀਤੀ।
ਉਹਨੇ ਆਪ ਕੀਤੀ ਸੀ?
ਆਪ ਹੀ ਕੀਤੀ ਆ। ਹੋਰ ਉਹ ਹੁਣ ਜਿੱਦਾਂ ਬਣਾ ਰਿਹਾ ਇਹ ਕੀ ਕਹਿੰਦਾ ਸੀ, ਉਹ ਕੀ ਸੀ ਉਹਦੇ ਚ, ਇਹ ਮੈਨੂੰ ਦਿਖਾਈ ਸੀ ਕਿਸੇ ਨੇ ਵੀਡੀਓ, ਇਹ ਕੀ ਕਹਿੰਦਾ ਸੀ, ਗੋਪੀ ਕਿਆ ਬਨੀਓ।
ਕੰਟਰੋਲ।
ਮੈਂ ਮੰਗ ਕਰਦਾ ਕਿ ਗਊ ਮਾਤਾ ਨੂੰ ਰਾਸ਼ਟਰੀ ਪੰਛੀ ਅਨਾਉਂਸ ਕੀਤਾ ਜਾਵੇ।
ਛੱਤਰਾਂ ਦੀ ਕਸਰ।
ਅੱਛਾ, ਜ਼ਿਆਦਾਤਰ ਲੋਕੀ ਪੁੱਛ ਰਹੇ ਸੀ ਵੀ ਇਹ ਨੌਜਵਾਨ ਐਡੇ ਐਡੇ ਦਾਅਵੇ ਕਰਦਾ ਹੈ ਕੌਣ?
ਮੇਰਾ ਨਾਮ ਜੈਰਾਜ ਬਰਾੜ ਫੱਤਨ ਵਾਲਾ ਹੈਗਾ। ਯੰਗੈਸਟ ਪੋਲੀਟੀਸ਼ੀਅਨ ਕਹਿ ਸਕਦੇ ਹੋ।
ਤੇਰੇ ਨਾਲ ਦਿਲ ਤੋਂ ਲਾਈਆਂ।
ये है छल्ली, आपने तो कभी खाई नहीं होगी।
ये है पंजाब के काक, इसे मैं से खाती है।
ਤੂੰ ਸਮਝਾ?
हेलो।
क्या कर रहा है मेरा बाबू? मिस नहीं कर रहे मुझे?
वो तो यार हर वक्त करता हूँ।
ਤਾਂ ਮਿੱਤਰੋ, ਇਸ ਵੀਡੀਓ ਵਿੱਚ ਕੁਝ ਇਹੋ ਜਿਹੇ comment ਹੋਣਗੇ ਜਿਹੜੇ ਤੁਸੀਂ ਅੱਜ ਤੱਕ ਨਹੀਂ ਸੁਣੇ ਨੇ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੱਸ-ਹੱਸ ਕੇ ਮੂਧੇ ਡਿੱਗੋਗੇ, ਇਸ ਗੱਲ ਦੀ ਗਰੰਟੀ ਮੈਂ ਚੱਕਦਾ ਹਾਂ। ਪਰ comment ਸੁਣਨ ਤੋਂ ਪਹਿਲਾਂ ਤੁਸੀਂ ਉਹ ਜ਼ਰੂਰੀ ਗੱਲ ਸੁਣ ਲਓ ਜਿਹੜੀ ਵੀਡੀਓ ਦੇ ਸ਼ੁਰੂ ਵਿੱਚ ਕਹੀ ਸੀ। ਜਿਹੜੇ ਸਿਰਫ ਸਵਾਦ ਲੈਣਾ ਚਾਹੁੰਦੇ ਆ, ਥੋੜੀ ਜਿਹੀ ਵੀਡੀਓ ਸਕਿਪ ਕਰ ਸਕਦੇ ਆ। ਬਾਕੀ ਮੈਂ ਤਾਂ ਕਹਿਣਾ ਸਾਰੇ ਹੀ ਸੁਣ ਲਓ, ਕਿਉਂਕਿ ਤੁਹਾਡੇ ਫਾਇਦੇ ਦੀ ਗੱਲ ਹੀ ਆ। ਤਾਂ ਸਭ ਤੋਂ ਪਹਿਲਾਂ ਆਹ ਦੇਖੋ।
ਮੈਂ ਤਾਂ ਪੈਸੇ ਕਮਾਈ ਐ ਨਾ, ਰਿਸ਼ਤੇਦਾਰਾਂ ਦੇ ਕਾਲਜੇ ਮਚਾਈ ਐ ਨਾ। ਜਿਨ੍ਹਾਂ ਨੇ ਗੱਲ ਨੂੰ ਸੀਰੀਅਸ ਲਿਆ, ਉਹਨਾਂ ਨੇ ਪੈਸੇ ਕਮਾਏ ਨੇ। ਬਾਕੀ ਕਮਾਉਣਾ ਤੁਹਾਡੀ ਮਰਜ਼ੀ ਹੈ। ਮੈਂ ਤਾਂ ਲਿੰਕ ਬਾਇਓ ਚ ਪਾਏ ਨੇ। ਜਿਨ੍ਹਾਂ ਨੂੰ ਕਮਾਉਣਾ ਨਹੀਂ ਆਉਂਦਾ, ਪੈਸਾ ਉਹਨਾਂ ਲਈ ਔਖਾ ਹੈ। ਅਸੀਂ ਕਮਾ ਲੈਂਦੇ ਆ, ਸਾਡੇ ਲਈ ਪੈਸਾ ਸੌਖਾ ਹੈ। ਜੇ ਤੁਹਾਡੇ ਕੋਲ ਦਿਮਾਗ ਹੈਗਾ ਤਾਂ ਕਿਸੇ ਚੀਜ਼ ਦੀ ਤੋੜ ਨਹੀਂ, ਪੈਸਾ ਤਾਂ ਐਵੇਂ ਬਣ ਜਾਂਦਾ, ਗੰਦ ਪਾਉਣ ਦੀ ਲੋੜ ਨਹੀਂ। ਮੇਰੀ ਆਈਡੀ 'ਚ ਜਾ ਕੇ ਬਾਇਓ 'ਚ ਲਿੰਕ ਦਿੱਤੀ ਹੈ ਤੇ ਲਿੰਕ ਤੇ ਕਲਿੱਕ ਕਰਕੇ
ਦੇਖ ਲਓ ਕਿੰਨੀ ਤਸੱਲੀ ਦੇ ਰਹੇ ਨੇ, ਜਿਵੇਂ ਕੰਪਨੀ ਇਹਨਾਂ ਦੇ ਪਿਓ ਦੀ ਹੁੰਦੀ ਆ। ਤੇ ਹੁਣ ਆਹ ਦੇਖੋ।
ਕੀ ਚਾਹੀਦਾ? ਪੈਸੇ ਚਾਹੀਦੇ ਆ? ਨਹੀਂ ਮਿਲਨੇ।
ਕਿਉਂਕਿ ਸਾਡਾ ਤਾਂ ਆਪ ਨੁਕਸਾਨ ਹੋ ਗਿਆ।
ਕੁੱਲ ਮਿਲਾ ਕੇ ਗੱਲ ਇਹ ਹੈ ਵੀ ਘੂਸੇ ਇਨਫਲੂਐਂਸਰ ਕੁਝ ਵੀ ਪ੍ਰਮੋਟ ਕੀਤੀ ਜਾਂਦੇ ਆ ਬਿਨਾਂ research ਕੀਤੇ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਵੀ ਪ੍ਰਮੋਸ਼ਨਾਂ ਕਰੋ, ਸਾਰੇ ਸੋਸ਼ਲ ਮੀਡੀਆ ਤੇ ਪੈਸਾ ਕਮਾਉਣ ਲਈ ਹੀ ਆਉਂਦੇ ਆ, ਪਰ ਇੰਨੀ ਤਸੱਲੀ ਵੀ ਜਿਹਨੇ ਨਹੀਂ ਪੈਸੇ ਲਾਣੇ ਉਹ ਵੀ ਆਪਦੇ ਪੈਸੇ ਫਸਾ ਕੇ ਬੈਠ ਜਾਏ ਇਹੋ ਜਿਹੀ ਕੰਪਨੀਆਂ ਵਿੱਚ। ਇਹਨਾਂ ਨੇ ਤਾਂ ਆਪਦੇ ਕੰਪਨੀ ਤੋਂ ਪ੍ਰਮੋਸ਼ਨ ਦੇ ਪੈਸੇ ਲੈ ਲਏ ਹੋਣੇ, ਪਰ ਕੁਝ comment ਇਹੋ ਜਿਹੇ ਸੀ ਜਿਹੜੇ ਕਹਿੰਦੇ ਅਸੀਂ ਦਿਹਾੜੀ ਕਰਕੇ ਪੈਸੇ ਵਿੱਚ ਲਾਏ ਸੀ ਤੇ ਸਾਡੇ ਡੁੱਬ ਗਏ। ਕੋਈ ਗੇਮਾਂ ਪ੍ਰਮੋਟ ਕਰੀ ਜਾਂਦਾ ਤੇ ਕੋਈ ਇਹੋ ਜਿਹੇ ਐਪ, ਨਾ ਹੀ ਕੋਈ ਗੇਮਾਂ 'ਚ ਅੱਜ ਤੱਕ ਜਿੱਤਿਆ ਤੇ ਨਾ ਹੀ ਕੋਈ ਇਹੋ ਜਿਹੇ ਐਪਾਂ ਤੋਂ। ਮੈਂ ਬਸ ਤੁਹਾਨੂੰ ਅਵੇਅਰ ਕਰਨਾ ਚਾਹੁੰਦਾ ਵੀ ਉਹਨਾਂ ਪ੍ਰਮੋਸ਼ਨ ਕਰਨਾ ਹੈ ਪੈਸੇ ਲਈ, ਪਰ ਤੁਸੀਂ ਉਹਨਾਂ ਦੀ ਗੱਲਾਂ ਵਿੱਚ ਨਾ ਆ ਕੇ ਆਪਦੇ ਪੈਸੇ ਨਾ ਗਵਾਓ। ਮੈਂ ਪ੍ਰਮੋਸ਼ਨ ਕਰਨ ਵਾਲਿਆਂ ਨੂੰ ਗਲਤ ਨਹੀਂ ਕਹਿੰਦਾ, ਕਿਉਂਕਿ ਉਹਨਾਂ ਵੀ ਆਪਦਾ ਘਰ ਚਲਾਉਣਾ। ਬਸ ਤੁਹਾਨੂੰ ਰਿਕੁਐਸਟ ਕਰਦਾ ਵੀ ਤੁਸੀਂ ਕਿਸੇ ਦੀ ਬਾਇਓ ਵਿੱਚ ਜਾ ਕੇ ਲਿੰਕ ਓਪਨ ਨਾ ਕਰਿਆ ਕਰੋ, ਕਿਉਂਕਿ ਕੋਈ ਨਹੀਂ ਜਿੱਤਿਆ ਅੱਜ ਤੱਕ ਇਹੋ ਜਿਹੇ ਗੇਮਾਂ ਤੋਂ, ਇਹੋ ਜਿਹੇ ਐਪਾਂ ਤੋਂ। ਜੇ 2-400 ਜਿੱਤ ਵੀ ਲਓਗੇ ਤਾਂ ਪਤਾ ਨਹੀਂ ਕਿੰਨੇ ਹਜ਼ਾਰ ਗਵਾ ਕੇ ਖਹਿੜਾ ਛਡਾਓਗੇ। ਆਪਣੀ ਤਾਂ ਰਿਕੁਐਸਟ ਹੀ ਆ, ਬਸ ਸਮਝ ਲਓ ਤਾਂ ਚੰਗੀ ਗੱਲ ਆ। ਬਾਕੀ ਹੁਣ ਜਿਹੜੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਪਹਿਲਾਂ ਦੇ ਆ, ਵੀਡੀਓ ਨੂੰ ਲਾਈਕ ਕਰ ਦਿਓ। ਹੁਣ ਵੀਡੀਓ ਦੇਖੋ।
ਮੈਂ ਮੰਗ ਕਰਦਾ ਕਿ ਗਊ ਮਾਤਾ ਨੂੰ ਰਾਸ਼ਟਰੀ ਪੰਛੀ ਅਨਾਉਂਸ ਕੀਤਾ ਜਾਵੇ।
ਛੱਤਰਾਂ ਦੀ ਕਸਰ ਆ ਸਾਕ ਕਰਨੀ ਦੇ ਆ, ਜਾਣ ਜਾਣ ਕੇ ਪ੍ਰਾਹੁਣੇ ਨੂੰ ਰਿਸ਼ਤਾ ਕਰਨ ਦੇ।
ਮੇਰੀ ਮਾਸੀ ਦਾ ਮੁੰਡਾ ਹੈ ਤੇ ਮੋਰ ਨੂੰ ਰਾਸ਼ਟਰੀ ਮਿਠਾਈ ਬਣਾ ਦਿਓ। ਸੁੱਖੇ ਵਾਲਾ ਮਾਲ ਖਾ ਲਿਆ ਲੱਗਦਾ। ਬੜਾ ਤੇਜ਼ ਮਾਲ ਆਉਂਦਾ ਅਫਗਾਨਿਸਤਾਨ ਤੋਂ, ਅੰਕਲ ਨੇ ਉਹ ਖਾ ਲਿਆ ਲੱਗਦਾ। ਚਿੜੀ ਉੱਡ ਗਾਂ ਉੱਡ। ਦੁਨੀਆ ਵਿੱਚ ਇਹੋ ਜਿਹੇ ਵੀ ਘੂਸੇ ਤੁਰੇ ਫਿਰਦੇ ਨੇ ਸਾਲੇ।
ਕਿਆ ਜ਼ਿਆਦਾਤਰ ਲੋਕੀ ਪੁੱਛ ਰਹੇ ਸੀ ਵੀ ਇਹ ਨੌਜਵਾਨ ਐਡੇ ਐਡੇ ਦਾਅਵੇ ਕਰਦਾ ਹੈ ਕੌਣ?
ਤੇ ਮੈਂ ਜੀ ਯੰਗੈਸਟ ਯੂਥ ਅਕਾਲੀ ਦਲ ਦਾ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਹੈਗਾ। ਮੈਂ ਆਪ ਭਰਤੀ ਹੋ ਕੇ ਨਾ ਆਪਦੇ ਡੈਡ ਦੀ ਮਦਦ ਲਿੱਤੀ ਸੀ। 8 ਤੋਂ 9 ਹਜ਼ਾਰ ਦੀ ਭਰਤੀ ਮੈਂ ਆਪ ਕੀਤੀ ਹੈਗੀ ਹੈ ਪੂਰੇ ਮੁਕਤਸਰ ਜ਼ਿਲ੍ਹੇ ਦੀ।
ਟੈਨਸ਼ਨ ਨਾ ਲਓ ਵੀਰੋ, ਇਹ ਸੁਪਨੇ ਵਿੱਚ ਭਰਤੀ ਹੋਇਆ। ਪੱਤਰਕਾਰ ਵੀ ਸਵਾਦ ਲੈ ਰਿਹਾ ਇਸ ਜਵਾਕ ਤੋਂ।
ਤੇ ਮੇਰੇ ਪੜਦਾਦਾ ਜੀ ਦਾ ਨਾਮ ਹਰਚੰਦ ਸਿੰਘ ਫੱਤਨ ਵਾਲਾ ਚਾਦਰੇ ਵਾਲੇ ਵੱਜਦੇ ਆ, ਤੇ ਉਹਨਾਂ ਦੇ ਪਰਿਵਾਰ ਤੋਂ ਹੈਗਾ ਮੈਂ, ਉਹਨਾਂ ਦਾ ਪੜਪੋਤਾ ਹੈਗਾ। ਤੇ ਮੇਰੇ ਡੈਡ ਦਾ ਨਾਮ ਹਨੀ ਫੱਤਨ ਵਾਲਾ ਤੇ ਮੇਰੇ ਦਾਦਾ ਜੀ ਦਾ ਨਾਮ ਗੁਰਰਾਜ ਸਿੰਘ ਫੱਤਨ ਵਾਲਾ, ਰਾਜਾ ਫੱਤਨ ਵਾਲਾ ਤੋਂ ਵੱਜਦੇ।
ਮੈਂ ਤਾਂ ਡਰ ਗਈ।
ਮੂੰਹ ਤੇ ਮੁੱਛ ਨਹੀਂ, ਸਾਲਾ ਹੋਇਆ ਲੀਡਰੀ ਦਾ ਹੱਟ। ਰਹਿੰਦੀ ਖੁੰਦੀ ਅਕਾਲੀ ਦਲ ਦੀ ਫੱਟੀ ਇਹਨੇ ਪੋਚ ਦੇਣੀ ਆ। ਜਵਾਕ ਨੂੰ ਪੰਪ ਨਾ ਦਿਓ, ਸਕੂਲ ਜਾਣ ਦਿਓ ਹਜੇ।
ਤੇਰੇ ਨਾਲ ਦਿਲ ਤੋਂ ਲਾਈਆਂ।
ਹੁਣ ਸੋਨੂ ਨੇ ਕਾਰਵਾਈ ਪਾਉਣੀ, 9 ਮਹੀਨਿਆਂ ਬਾਅਦ ਇੱਕ ਹੋਰ ਸੋਨੂ 2.0 ਲਾਂਚ ਹੋਣਾ।
ਸੌਦੇ ਆ ਦਿਲ ਦੇ ਨੀ।
ਮੂੰਹ ਤਾਂ ਦਿਖਾ ਦਿੰਦੇ, ਅਸੀਂ ਵੀ ਦੇਖ ਲੈਂਦੇ ਕਿਹੜੀ ਅੰਨੀ ਹੋਈ ਆ। 25 25 50, ਭਾਬੀ ਦਾ ਮੂੰਹ ਤਾਂ ਦਿਖਾ। ਚੁੰਨੀ ਥੱਲੇ ਤਾਂ ਬੰਦਾ ਹੀ ਲੱਗ ਰਿਹਾ ਯਾਰ। ਜਿਹੜੇ ਹਿਸਾਬ ਨਾਲ ਇਹ ਲਵੇਟੀ ਆ ਕੱਪੜੇ ਨਾਲ, ਮੈਨੂੰ ਤਾਂ ਲੌਂਡਾ ਹੀ ਲੱਗਦਾ। ਹੌਸਲਾ ਵਧਾ ਦਿੱਤਾ ਸਾਡਾ ਵੀ।
ਮੈਨੂੰ ਵੀ।
ਤੇਰਾ ਆ ਰਿਹਾ ਬੇਟੇ।
ਦੇ ਦੋ ਪਲੇਟ ਮਾਮਾ।
ਤੱਤਾ ਬਹੁਤ ਆ ਬੇਟੇ।
ਤੱਤੀ ਤਾਂ ਤੂੰ ਵੀ ਬਹੁਤ ਆ। ਭੈਣ ਦਿਆ ਕਢਾਵਿਆ, ਬੁਰਕੀ ਭਰ ਕੇ ਸਾਡੇ ਵੱਲ ਕੀ ਦੇਖਦਾ?
ਆਪ ਤੂੰ ਦਿੱਤਾ ਨਹੀਂ ਸੀ। ਲੈ, ਨੂਣ ਜ਼ਿਆਦੇ ਆ।
ਮੇਰੇ ਪਤਾ ਨਹੀਂ ਮੇਰਾ ਬਾਪ।
ਤੱਤਾ ਬਹੁਤ ਆ ਪੁੱਤ।
ਤੂੰ ਵੀ ਫੇਮਸ ਹੋਣ ਲਈ ਵੀਡੀਓ ਬਣਾਵੇਂਗਾ। ਨੂਰ ਦੀ ਮੰਮੀ, ਨੂਰ ਦੀ ਮੰਮੀ ਜਲਦੀ ਹੀ ਹੋਵੇਗੀ।
ਓ ਹੋ ਹੋ, ਨੂਣ ਕੀ ਜ਼ਿਆਦੇ, ਮਿਰਚ ਵੀ ਜ਼ਿਆਦੇ ਆ। ਹਾਂ।
ਫਸਦਾ ਹੁਣ।
ਪਤਾ ਨਹੀਂ, ਤੱਤਾ ਤਾਂ ਲੱਗਦਾ।
ਮਸਾਲੇ ਬੋਲੀ ਪਾ ਰੱਖੇ।
ਨੂਰ ਦੀ ਮੰਮੀ ਮੈਨੂੰ ਤਾਂ ਜੁਗਾੜ ਲੱਗਦੀ ਆ। ਕੁੱਤੇ ਵੀ ਬਹੁਤ ਸਿਆਣੇ ਹੁੰਦੇ ਨੇ, ਬਹੁਤ ਹਿਸਾਬ ਨਾਲ ਖਾਂਦੇ ਨੇ, ਤੇ ਇਹ ਕੁੱਤਾ ਅਵਾਰਾ ਕੁੱਤੇ ਵੀ ਪਿੱਛੇ ਛੱਡ ਗਿਆ।
ये है पंजाब के काक, इसे भैंसे खाती है, भैंस खाकर दूध देती है। ਭਈਏ ਮਸ਼ਹੂਰ ਹੋ ਸਕਦੇ ਨੇ, ਅਸੀਂ ਨਹੀਂ ਹੋ ਸਕਦੇ? ਅਸੀਂ ਫੁੱਦੂ ਤੁਰੇ ਫਿਰਦੇ ਹਾਂ।
ਰਾਮੂ ਭਈਏ ਤੋਂ ਸਿੱਧਾ ਰਣਧੀਰ ਮਾਨ। ਲਾਸਟ ਵਾਲੀ ਗੱਲ ਨੇ ਕੀਲ ਕੇ ਰੱਖਤਾ, ਤੂੰ ਵਾਕਈ ਫੁੱਦੂ ਆ ਸ਼ੋਰਾ। ਵੰਜ ਬਰਾਬਰ ਗੱਡਾਂਗੇ। ਪਤੰਦਰਾ ਦਿਲ ਤੇ ਹੀ ਲਾ ਗਿਆ ਤੂੰ। ਪਹਿਲਾਂ ਤਾਂ ਮੈਨੂੰ ਆਹ ਦੱਸ, ਤੂੰ ਓਯੋ ਚ ਕੀ ਕਰ ਰਹੀ ਆ? ਇਹ ਤਾਂ ਪੱਕਾ ਕਿਸੇ ਹੋਟਲ ਦੇ ਰੂਮ ਵਿੱਚ ਆ, ਦੁਬਈ ਵਾਲੇ ਨੇ ਸੈੱਟ ਕੀਤੀ ਕੋਈ। ਸਾਨੂੰ ਕੀ ਪਤਾ ਨਹੀਂ ਵੀ ਵੀਰਪਾਲ ਰੂਮ ਵਿੱਚ ਆਈ ਹੋਈ ਆ। ਚੱਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ। ਇਹਨੂੰ ਡਾਲਰ ਕਿਹਨੇ ਦਿੱਤੇ? ਇਹ ਤਾਂ ਫ੍ਰੀ ਵਾਲੀ ਲੱਗਦੀ।
ये है मेरे वाइफ, आप सभी इनको जानती होंगी, बहुत हार्ड वर्क करते हैं, इनकी वजह से ही आज हम यहाँ तक पहुँचे हैं। पिछली मैं मेरी 5-6 साल की जर्नी को जब मैं देखता हूँ ना, तो मैं एक बिल्कुल शून्य था। जब से ये मेरी लाइफ में आए हैं, मेरी लाइफ बिल्कुल एकदम से चेंज हो चुकी है।
ਜੇ ਨੰਗੀ ਕਰਕੇ ਵਿਖਾਵੇਂ ਤਾਂ ਬਹੁਤ ਉੱਪਰ ਜਾ ਸਕਦਾ ਹੈ। ਸਾਨੂੰ ਪਤਾ ਨਹੀਂ ਸੀ ਤੇਰੀ ਵਾਈਫ ਆ ਸੀ ਤੇ ਤੇਰੀ ਭੈਣ ਸਮਝੀ ਜਾਂਦੇ ਸੀ, ਸਾਲਾ ਦੱਲਾ।
तो मैं इसको अपनी लाइफ का सबसे बड़ा पार्ट, इसको बहुत मैं लकी मानता हूँ, क्योंकि इसकी वजह से आज मैं जहाँ भी हूँ इसकी बदौलत ही हूँ। क्योंकि दुनिया ने सबने साथ छोड़ा, रिश्तेदारों ने छोड़ा, अपनों ने छोड़ा।
ਤੁਹਾਡੀ ਭੈਣ ਨੂੰ ਹਿੰਦੀ ਮਤਲਬ ਇੰਟਰਨੈਸ਼ਨਲ ਬੇਇੱਜ਼ਤੀ। ਪਾਰਟ ਤੋਂ ਸਾਲਾ ਦਿਖਾਤਾ ਰਹਤਾ ਹੈ ਕੂਤਾ। ਹਾਂਜੀ, ਇੱਥੇ ਤੱਕ ਜਿਨ੍ਹਾਂ ਵੀਡੀਓ ਦੇਖ ਲਈ ਹੈ ਤਾਂ ਬਾਈ ਸਲੂਟ ਆ ਤੁਹਾਨੂੰ। ਜਿਹੜੇ ਇਸ ਤੋਂ ਅੱਗੇ ਦੇਖਣਗੇ ਉਹਨਾਂ ਨੂੰ ਦੋ ਵਾਰ ਸਲੂਟ ਆ। ਜਿਨ੍ਹਾਂ ਨੇ ਹਜੇ ਤੱਕ ਲਾਈਕ ਨਹੀਂ ਕੀਤਾ, ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ। ਤੇ ਇਸ ਤੋਂ ਬਾਅਦ ਆਉਣ ਵਾਲਾ ਸੋਨੂ। ਸੋਨੂ ਦੇ comment ਤੁਸੀਂ ਸਾਰੇ ਜਣੇ ਸੁਣ ਕੇ ਜਾਇਓ। ਵੀਡੀਓ ਪੁਰਾਣੀ ਆ ਪਰ comment ਨਵੇਂ ਹੋਣਗੇ। ਪਰ ਉਸ ਤੋਂ ਬਾਅਦ ਜਿਹੜੀ 2-3 ਮਿੰਟ ਦੀ ਵੀਡੀਓ ਬਚੇਗੀ, ਉਹ ਤੁਸੀਂ ਆਪਦੇ ਰਿਸਕ ਤੇ ਦੇਖਣੀ ਆ, ਕਿਉਂਕਿ ਕੋਈ ਪਤਾ ਨਹੀਂ ਕਦੋਂ ਤੇ ਕਿੱਧਰੋਂ ਗਾਲ ਆ ਜਾਣੀ ਆ। ਜਿਨ੍ਹਾਂ ਨੂੰ ਗਾਲਾਂ ਨਹੀਂ ਪਸੰਦ, ਉਹ ਸੋਨੂ ਵਾਲੀ ਵੀਡੀਓ ਦੇਖਣ ਤੋਂ ਬਾਅਦ ਵੀਡੀਓ ਛੱਡ ਕੇ ਜਾ ਸਕਦਾ, ਤੇ ਬਾਕੀ ਹੈੱਡਫੋਨ ਲਗਾ ਲਿਓ।
ਆ ਮਿੱਤਰਾਂ ਦੀ ਆ ਮਿੱਤਰਾਂ ਨੂੰ ਚੜ ਓਏ ਉਹ ਦਾਨੀਆਂ।
ਸੋਨੂ ਦਾ ਕਿਹਾ ਤੇ ਆਵਲਿਆਂ ਦਾ ਖਾਦਾ ਬਾਅਦ ਵਿੱਚ ਪਤਾ ਲੱਗਦਾ। ਸੋਨੂ ਦੀਆਂ ਕਲੱਚ ਪਲੇਟਾਂ ਧੂਆਂ ਮਾਰ ਗਈਆਂ। ਸੂਰਾਂ ਨੇ ਘੇਰਾ ਪਾ ਲਿਆ। ਆਹੋ ਭੁੱਲਦਾ ਨਹੀਂ ਪਰ ਯਾਦ ਨਹੀਂ। ਸੋਨੂ ਆਸੇ-ਪਾਸੇ ਤੋਂ ਸੁਰ ਲੱਭਦਾ ਹੋਇਆ। ਮਿੱਤਰਾਂ ਨੂੰ ਚੜਾ ਦੇ ਚੰਦ ਤੇ।
ਹਾਂ ਜੀ ਨੂਰ ਦੀ ਮੰਮੀ, ਕਿੱਥੇ ਚੱਲੇ ਹੋ?
ਅਸੀਂ ਚੱਲੇ ਆ ਦਿੱਲੀ।
ਦਿੱਲੀ ਚੱਲੇ ਆ।
ਸਲੀਪਰ ਕੋਚ ਬੱਸ ਕਰਾਈ ਆ, ਏਸੀ ਰੂਮ ਆ ਵਧੀਆ ਸਾਡਾ ਛੋਟਾ ਜਿਹਾ, ਦੋ ਸਰਾਣੇ ਆ, ਦੋ ਕੰਬਲ ਆ।
ਬੀਬਾ ਦਿੱਲੀ ਜੀਪੀ ਰੋਡ ਵੀ ਹੈ, ਉੱਥੇ ਜਾਈ ਤੈਨੂੰ ਵਧੀਆ ਲੱਗੂਗਾ। ਯੱਕਾ ਵੀ ਜੋੜ ਲਓ ਹੁਣ, ਪਰਦੇ ਤਾਂ ਲੱਗੇ ਹੀ ਆ। ਮਰੋ ਪਰਾਂ।
ਕੰਬਲ, ਇੱਕ ਕੰਬਲ ਆ ਰਿਹਾ।
ਇੱਕ ਆ ਸਰਾਣਾ ਰਿਹਾ ਆ, ਇੱਕ ਕੰਬਲ ਆ ਮੇਰਾ ਆ, ਨੂਰ ਦੇ ਡੈਡੀ ਦਾ ਆ। ਸਾਡਾ ਬੈਗ ਆ, ਖਾਣਾ ਖੁਣਾ ਅਸੀਂ ਖਾ ਲਿਆ।
ਆਹ ਦੇਖੋ ਨੂਰ ਸਿੰਘ ਕੀ ਕਰੀ।
ਰੇਟ ਲਵਾਉਣ ਚੱਲਿਆ ਦਿੱਲੀ ਇਹਦਾ। ਜੀਵੀ ਰੋਡ ਦਿੱਲੀ ਚੱਲੀ ਹੈ ਸਰਵਿਸ ਕਰਾਉਣ।
ਤੇਰੇ ਦਰ ਦੱਸ ਕਾਦੀ ਥੋੜੀ।
ਫਿਰ ਕਹਿਣਗੇ ਸਾਡੀ ਤੀਵੀਂ ਬਾਬਾ ਲੈ ਕੇ ਭੱਜ ਗਿਆ।
ये है छल्ली, आपने तो कभी खाई नहीं होगी, हमने तो पहली बार खाई है जिंदगी में। हमने कभी छल्ली देखी नहीं है, व्यूअर्स ने कभी छल्ली खाई नहीं है।
कोई सेंस है इस बात की?
हम सुबह से भूखे थे, रोटी खा के आए थे, फिर भी हम भूखे थे क्योंकि हम भूखे हैं। हम सुबह से बाजार में गए हुए थे इसलिए। अब अभी कितना टाइम हुआ देखना इसमें?
2:30।
अभी 2:30 बज चुके हैं।
ਦਾਣੇ ਖਾ ਕੇ ਗੁੱਲ ਨੂਰ ਦੀ ਮੰਮੀ ਦੀ ਬੁੰਡ 'ਚ ਦੇ ਦੇ। ਛੱਲੀ ਨੂਰ ਦੀ ਮੰਮੀ ਦੇ ਥੱਲੇ ਚਿੱਤੜਾਂ 'ਚ ਫਸਾ ਦੇ, ਫੇਰ ਮੰਨਾਂਗੇ।
तो भूख दोबारा लगनी तय थी, इसलिए हमने छोटे से बाजार में, छोटा सा गांव है, उसमें से ली है ये छल्ली।
ਸਾਨੂੰ ਪਤਾ ਆ ਕੁੱਤਿਆ, ਇਹ ਛੱਲੀ ਆ।
3, 4, 17। ਲਓ ਵੀ ਮੇਰੀ ਤੇ ਨੂਰ ਦੀ ਮੰਮੀ ਦੀ ਲੱਗੀ ਹੈ ਸ਼ਰਤ।
ਨੂਰ ਦੀ ਮੰਮੀ ਦੇ ਮੰਮੇ ਦਿਖਾਉਣ ਦੀ ਸ਼ਰਤ ਲੱਗੀ ਆ।
ਤੇ ਚੱਲ ਵੀ ਨੂਰ ਦੀ ਮੰਮੀ, ਕਰਦੇ ਸਟਾਰਟ।
ਰੁਕ ਜਾ ਕਰ।
ਚੱਲ ਦੁਬਾਰਾ, ਹੋਰ ਇੱਕ ਆਪਸ਼ਨ ਹੋਰ ਆ ਤੇਰੇ ਕੋਲੇ।
ਇੱਕ।
ਨੂਰ ਦੀ ਮੰਮੀ ਇੱਕ ਵਾਰ ਟੱਪਦੀ ਆ ਤੇ ਸਮਾਨ ਦੋ ਵਾਰ ਟੱਪਦਾ। ਨੂਰ ਦੀ ਮੰਮੀ ਛਾਲ ਇੱਕ ਮਾਰਦੀ ਆ, ਦੋ ਟੱਪਦੇ ਆ।
ਉਹਨੇ ਵੀਡੀਓ ਲੀਕ ਕੀਤੀ ਆਪਣੀ, ਕੀਤੀ।
ਉਹਨੇ ਆਪ ਕੀਤੀ ਸੀ?
ਆਪ ਹੀ ਕੀਤੀ ਆ। ਹੋਰ ਉਹ ਹੁਣ ਜਿੱਦਾਂ ਬਣਾ ਰਿਹਾ ਇਹ ਕੀ ਕਹਿੰਦਾ ਸੀ, ਉਹ ਕੀ ਸੀ ਉਹਦੇ ਚ, ਇਹ ਮੈਨੂੰ ਦਿਖਾਈ ਸੀ ਕਿਸੇ ਨੇ ਵੀਡੀਓ, ਇਹ ਕੀ ਕਹਿੰਦਾ ਸੀ, ਗੋਪੀ ਕਿਆ ਬਣੀ ਹੋ, ਹੈਨਾ? ਹੁਣ ਗੋਪੀ ਕਿਆ ਬਣੀ, ਉਹਦੇ ਚ ਸਾਰਾ ਕੁਝ ਦਿਖਾਉਣ ਡਿਆ। ਉਹ ਗੋਪੀ ਵੀ ਅੱਗੋਂ ਦੀ ਦੱਸਦੀ ਆ ਵੀ ਮੈਂ ਘੋੜੀ ਮਤਲਬ
ਗਸਤੀਆਂ ਦਾ ਸ਼ੋਅ। ਆਹ ਇੱਕ ਬਾਈ ਨੇ comment ਜਿਹਾ ਕੀਤਾ, ਮੈਨੂੰ ਸਮਝ ਹੀ ਤਾਂ ਨਹੀਂ ਆਈ ਵੀ ਕੀ ਕਹਿ ਗਿਆ, ਬਾਕੀ ਤੁਸੀਂ ਆਪ ਪੜ੍ਹ ਲਓ।
ਉਹ ਹੋਰਸ ਜਿੱਦਾਂ ਮਤਲਬ ਉਹ ਕੀ ਕਹਿੰਦੇ ਨੇ ਯਾਰ, ਬਣੀ ਹੂੰ, ਹੈਨਾ? ਹੁਣ ਜਦੋਂ ਉਹ ਗੋਪੀ ਆਪ ਕਹਿੰਦੀ ਯਾਰ
ਹੋ ਸਕਦਾ ਉਹਨਾਂ ਨੇ ਆਪਣੇ ਐਂਟਰਟੇਨਮੈਂਟ ਲਈ ਬਣਾਈ ਹੋਵੇ।
ਇਹ ਕੁੜੀ ਵੀ ਘੋੜੀ ਆ ਸਾਲੀ, ਦੰਦ ਵੇਖ ਕੱਢਦੀ ਖੋਤੀ ਸਾਲੀ। ਉਹਨਾਂ ਨੇ ਬਣਾਉਣ ਲੱਗਿਆ ਸ਼ਰਮ ਨਹੀਂ ਕੀਤੀ ਤੇ ਤੁਸੀਂ ਦੱਸਣ ਲੱਗਿਆ ਸ਼ਰਮ ਨਹੀਂ ਕੀਤੀ।
ਸਾਰਾ ਪੰਜਾਬ, ਪੰਜਾਬ ਦੀ ਬੇਟੀ, ਪੰਜਾਬ ਦੀ ਧੀ ਕਮਲ ਕੌਰ ਦੇ ਨਾਲ ਹੈ। ਭਾਗ ਮੇਰੋ ਭਾਗ।
ਹਟੀ ਨਾ ਜਿੰਨਾ ਚਿਰ ਸਿਰ ਵਿੱਚ ਚੱਪਲਾਂ ਨਹੀਂ ਪੈਂਦੀਆਂ। ਲੈ ਹੁਣ ਗੂੰ ਖਾਣੇ ਕੁੱਤੇ ਵੀ ਬੋਲਣਗੇ।
क्योंकि अब पंजाब के सभी जवानों ने, नौजवानों ने फैसला कर लिया है कि हम पंजाब की बेटी कमल कौर के साथ हैं।
ਯਾਰ ਬਹੁਤ ਮਾੜਾ ਹੋਇਆ ਤੇਰੀ ਭੈਣ ਨਾਲ, ਤੇਰੇ ਮਗਰ ਵੀ ਨਛੱਤਰ ਗਿੱਲ ਆਉਣ ਡਿਆ। ਠੰਡ ਰੱਖ, ਤੇਰੇ ਵੱਲ ਵੀ ਆ ਰਹੇ ਆ।
ਬਿਨਾ ਪੁੱਤਾਂ ਦੇ ਆ ਕਿਹੜੀ ਮਾਤਾ ਸੌਖੀ ਵਸਦੀ?
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲ ਜ਼ਰੂਰ ਦੇ ਕੇ ਜਾਇਆ ਕਰੋ।
ਕਿਹਨੂੰ ਕਹਿੰਦੇ ਬਦਮਾਸ਼ੀ, ਜੱਟਾ ਜੇਲ੍ਹ ਦੱਸਦੀ, ਜੇਲ੍ਹ ਦੱਸਦੀ।
ਚੋਰੀਆਂ ਕਰ ਭਰਾ, ਕਿਹੜੇ ਕੰਮੀ ਪਿਆ ਆ?
ਜੱਟਾ ਜੇਲ੍ਹ ਦੱਸਦੀ, ਸਲਾਖਾਂ ਪਿੱਛੇ।
ਰੁਪਈਏ 30 ਸੱਟੇ, ਫੀਲਿੰਗ ਲੱਖ ਦੀ। ਮਾਤਾ ਭਾਵੇਂ ਘਰੇ ਖੰਡ ਉਡੀਕਦੀ ਹੋਵੇ। ਫ੍ਰੀ ਦੀ ਕਣਕ ਵਾਲੇ ਬਦਮਾਸ਼, ਤੇਰੀ ਉਹ ਭੈਣ ਨੂੰ ਲਾਈਕ ਹੋ ਗਿਆ ਸੀ। ਹਾਂਜੀ, ਇਸੇ ਨਾਲ ਕਰਦੇ ਵੀਡੀਓ ਦੀ ਸਮਾਪਤੀ। ਵੀਡੀਓ ਕਿੱਦਾਂ ਲੱਗੀ comment ਕਰਕੇ ਜਰੂਰ ਦੱਸਿਓ। ਅਗਰ ਸਵਾਦ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਕੇ ਜਾਇਓ। ਬਾਕੀ ਮੈਂ ਮਿਲਦਾ ਕਿਸੇ ਹੋਰ ਵੀਡੀਓ ਵਿੱਚ।